Ready start. Tinku ਅਤੇ ਬਬਲੀ ਦੋਵੇਂ ਭੈਣ-ਭਰਾ ਆਪਣੇ ਨਾਨਕੇ ਪਿੰਡ ਗਰਮੀਆਂ ਦੀਆਂ ਛੁੱਟੀਆਂ ਕੱਟਣ ਆਏ ਹੋਏ ਸਨ। ਡੰਡੀ। ਇੱਥੇ ਆ ਕੇ ਉਹ ਬਹੁਤ ਖ਼ੁਸ਼ ਰਹਿੰਦੇ ਕਿਉਂਕਿ ਉਨ੍ਹਾਂ ਦੇ ਮਾਮਾ ਜੀ ਦੇ ਬੇਟੇ ਮਿੰਟੂ ਅਤੇ ਟਿੰਮੂ ਵੀ ਲਗਭਗ ਉਨ੍ਹਾਂ ਦੇ ਹੀ ਹਾਣੀ ਸਨ ਤੇ ਚਾਰਾਂ ਦੀ ਆਪਸ ਵਿੱਚ ਬਣਦੀ ਵੀ ਬਹੁਤ ਸੀ। ਡੰਡੀ। ਚਾਰੋਂ ਮਿਲ ਕੇ ਖੂਬ ਖੇਡਾਂ ਖੇਡਦੇ। ਡੰਡੀ। ਟਿੰਕੂ ਦੇ ਨਾਨਾ ਜੀ ਜੋ ਪੁਲਿਸ ਮਹਿਕਮੇ ਵਿੱਚੋਂ ਥਾਣੇਦਾਰ ਵਜੋਂ ਰਿਟਾਇਰ ਹੋਏ ਸਨ, ਰਾਤ ਨੂੰ ਇਨ੍ਹਾਂ ਚਾਰਾਂ ਨੂੰ ਆਪਣੇ ਕੋਲ ਬਿਠਾ ਲੈਂਦੇ ਤੇ ਆਪਣੀ ਨੌਕਰੀ ਦੌਰਾਨ ਵਾਪਰੀ ਕੋਈ ਘਟਨਾ ਬੜੇ ਹੀ ਦਿਲਚਸਪ ਤਰੀਕੇ ਨਾਲ਼ ਸੁਣਾਉਂਦੇ। ਡੰਡੀ। ਉਨ੍ਹਾਂ ਕੋਲੋਂ ਨਾਮੀ ਬਦਮਾਸ਼ਾਂ ਨੂੰ ਫੜਨ ਦੇ ਕਈ ਹੈਰਤ-ਅੰਗੇਜ਼ ਕਿੱਸੇ ਸੁਣ ਕੇ ਕਈ ਵਾਰ ਤਾਂ ਟਿੰਕੂ ਹੁਰਾਂ ਦੇ ਲੂੰ-ਕੰਡੇ ਖੜ੍ਹੇ ਹੋ ਜਾਂਦੇ। ਡੰਡੀ। ਪੁਲਿਸ ਮਹਿਕਮੇ ਦੀ ਇੰਨੀ ਸਖ਼ਤ ਡਿਊਟੀ ਕਰਨ ਵਾਲ਼ੇ ਟਿੰਕੂ ਦੇ ਨਾਨਾ ਜੀ ਉਂਝ ਬਹੁਤ ਹੀ ਨਰਮ ਸੁਭਾਅ ਦੇ ਸਨ। ਡੰਡੀ। ਬਾਗ-ਬਗੀਚੇ ਨਾਲ਼ ਉਨ੍ਹਾਂ ਦਾ ਡਾਹਢਾ ਪਿਆਰ ਸੀ, ਇਸੇ ਲਈ ਉਨ੍ਹਾਂ ਨੇ ਅੰਬ, ਆੜੂ, ਲੀਚੀ ਆਦਿ ਕਿੰਨੀਆਂ ਹੀ ਕਿਸਮਾਂ ਦੇ ਫ਼ਲਾਂ ਦਾ ਬਾਗ ਆਪਣੇ ਖੇਤਾਂ ਵਿੱਚ ਲਾਇਆ ਹੋਇਆ ਸੀ। ਡੰਡੀ। ਇਨ੍ਹਾਂ ਵਿੱਚੋਂ ਬਹੁਤੇ ਫਲ ਤਕਰੀਬਨ ਗਰਮੀਆਂ ਦੀ ਰੁੱਤ ਹੀ ਪੱਕਦੇ ਸਨ ਤੇ ਟਿੰਕੂ ਅਤੇ ਬਬਲੀ ਆਪਣੀਆਂ ਛੁੱਟੀਆਂ ਵਿੱਚ ਇਨ੍ਹਾਂ ਫ਼ਲਾਂ ਦੇ ਜ਼ਾਇਕੇ ਦਾ ਖੂਬ ਅਨੰਦ ਲੈਂਦੇ। ਡੰਡੀ। ਇੱਕ ਸਵੇਰ ਇਹ ਚਾਰੋਂ ਬੱਚੇ ਟਿੰਕੂ ਦੇ ਨਾਨਾ ਜੀ ਦੇ ਨਾਲ ਬਾਗ ਦੀ ਸੈਰ ਉੱਤੇ ਨਿਕਲੇ। ਡੰਡੀ। ਆੜੂ ਅਤੇ ਲੀਚੀਆਂ ਦੇ ਫਲ ਤਾਂ ਰਸਦਾਰ ਹੋ ਪੱਕਣੇ ਸ਼ੁਰੂ ਹੋ ਗਏ ਸਨ, ਪਰ ਅੰਬ ਹਾਲੇ ਕੱਚੇ ਹੀ ਸਨ। ਡੰਡੀ। ਟਿੰਕੂ ਅਤੇ ਬਬਲੀ ਲੀਚੀਆਂ ਦੇ ਰੁੱਖ ਨਾਲੋਂ ਰੰਗਦਾਰ ਲੀਚੀਆਂ ਤੋੜਨ ਲੱਗੇ ਤੇ ਮਿੰਟੂ ਅਤੇ ਟਿੰਮੂ ਨੇ ਫਟਾਫਟ ਰਸੀਲੇ ਖ਼ੁਰਮਾਨੀ ਆੜੂ ਤੋੜੇ, ਇੱਕ ਪੂਰਾ ਝੋਲਾ ਭਰ ਲਿਆ ਡੰਡੀ। ਦੋ-ਚਾਰ ਕੱਚੀਆਂ ਅੰਬੀਆਂ ਉਹਨਾਂ ਚਟਣੀ ਅਤੇ ਛਿੱਛਾਂ ਬਣਾਉਣ ਲਈ ਤੋੜ ਲਈ ਡੰਡੀ। ਮਿੰਟੂ ਹੁਣ ਉਨ੍ਹਾਂ ਨੂੰ ਇਸ ਤੋਂ ਅੱਗੇ ਲੱਗੇ ਕੀਨੂੰ ਅਤੇ ਮੁਸੰਮੀ ਦੇ ਬੂਟੇ ਦਿਖਾਉਣ ਲੱਗਾ, ਜਿਨ੍ਹਾਂ ਉੱਪਰ ਛੋਟਾ-ਛੋਟਾ ਫ਼ਲ ਆਇਆ ਹੋਇਆ ਸੀ ਡੰਡੀ। ਫ਼ਲ ਦਿਖਾਉਂਦਿਆਂ ਉਸਨੇ ਆਖਿਆ, "ਇਹ ਤਾਂ ਬਈ ਸਿਆਲ ਤੱਕ ਪੱਕਣੇ ਹਨ। ਇਨ੍ਹਾਂ ਦਾ ਸੁਆਦ ਲੈਣ ਲਈ ਤੁਹਾਨੂੰ ਵੱਡੇ ਦਿਨਾਂ ਦੀਆਂ ਛੁੱਟੀਆਂ ਵਿੱਚ ਫਿਰ ਆਉਣਾ ਪਊ ਡੰਡੀ। "ਜ਼ਰੂਰ," ਟਿੰਕੂ ਅਤੇ ਬਬਲੀ ਨੇ ਹਾਮੀ ਭਰਦਿਆਂ ਕਿਹਾ ਡੰਡੀ। ਘੁੰਮਦੇ-ਘੁਮਾਉਂਦੇ ਉਹ ਹੁਣ ਬਾਗ ਦੇ ਦੂਜੇ ਕੋਨੇ ਤੱਕ ਜਾ ਪੁੱਜੇ ਡੰਡੀ। ਧੁੱਪ ਤਿੱਖੀ ਹੋਣ ਕਾਰਨ ਉਹ ਸਾਰੇ ਇੱਕ ਵੱਡੇ ਰੁੱਖ ਦੀ ਛਾਂ ਵਿੱਚ ਬੈਠ ਗਏ ਡੰਡੀ। ਚੌੜੇ ਪੱਤਿਆਂ ਵਾਲਾ ਇਹ ਸੰਘਣਾ ਰੁੱਖ ਟਿੰਕੂ ਨੇ ਸ਼ਾਇਦ ਪਹਿਲੀ ਵਾਰ ਦੇਖਿਆ ਸੀ। ਉਤਸੁਕਤਾ ਵਜੋਂ ਉਹ ਮਿੰਟੂ ਨੂੰ ਪੁੱਛਣ ਲੱਗਾ, "ਮਿੰਟੂ ਵੀਰੇ, ਇਹ ਕਿਹੜਾ ਰੁੱਖ ਹੈ? ਇਹਨੂੰ ਕਿਹੜਾ ਫ਼ਲ ਲੱਗਦਾ ਹੈ?" ਇਹ ਬੋਹੜ ਹੈ, ਇਸਨੂੰ ਤਾਂ ਬੱਸ ਆਹ ਗੋਹਲਾਂ ਹੀ ਲੱਗਦੀਆਂ ਹਨ ਡੰਡੀ।